2 ਕਿਲੋ ਲਈਆਂ ਆਪਾਂ ਗਾਜਰਾਂ, ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਛਿੱਲ ਲਿਆ, ਬਿਲਕੁਲ ਛੋਟੇ ਛੋਟੇ ਪੀਸਾਂ 'ਚ ਕੱਟ ਲਾਂਗੇ। ਸਾਰੀਆਂ ਗਾਜਰਾਂ ਨੂੰ ਕਰਾਂਗੇ ਆਪਾਂ ਚੌਪ। 1.5 ਤੋਂ 2 ਮਿੰਟ ਵਿੱਚ ਇਹ ਚੌਪ ਹੋ ਜਾਣਗੀਆਂ, ਪਰ ਇਹਨਾਂ ਨੂੰ ਬਿਲਕੁਲ ਬਰੀਕ ਨਾ ਪੀਸਿਓ, ਹਲਕਾ ਦਰਦਰਾ ਜਿਹਾ ਹੀ ਰੱਖਿਓ। ਖੁੱਲੀ ਜਿਹੀ ਲੈ ਲਿਓ ਕੜਾਈ ਤੇ ਵਿੱਚ ਪਾਇਓ ਗਾਜਰਾਂ। ਗੈਸ ਦੀ ਫਲੇਮ ਮੀਡੀਅਮ ਤੇ ਰੱਖਿਓ, 15-20 ਮਿੰਟ ਤੱਕ ਲਗਾਤਾਰ ਪਕਾਇਓ। ਫਿਰ ਲਿਓ ਸੁੱਕਾ ਨਾਰੀਅਲ ਤੇ ਚਾਰ ਕੁ ਇਲਾਇਚੀਆਂ ਨੂੰ ਚੰਗੀ ਗ੍ਰਾਈਂਡ ਕਰਕੇ ਪਾਊਡਰ ਬਣਾ ਲਿਓ। 2 ਕਿਲੋ ਗਾਜਰਾਂ ਦੇ ਵਿੱਚ 200 ਗ੍ਰਾਮ ਹੀ ਦੁੱਧ ਪਾਇਓ ਤੇ 10-15 ਮਿੰਟ ਵਿੱਚ ਪਕਾ ਲਿਓ, ਜਦੋਂ ਤੱਕ ਇਹ ਦੁੱਧ ਬਿਲਕੁਲ ਸੋਕ ਨਹੀਂ ਲੈਂਦਾ।
ਹੌਲੀ ਹੌਲੀ ਮਿਕਸ ਕਰਦੇ ਜਾਵਾਂਗੇ
ਤੇ ਫਿਰ ਉਸ ਤੋਂ ਬਾਅਦ ਹਿੱਸਾ ਪਾਇਓ। ਕਲਰ ਵੀ ਬੜਾ ਵਧੀਆ ਆਉਂਦਾ ਤੇ ਹਲਕਾ ਉਸ ਤੋਂ ਬਾਅਦ ਜੀ ਅੱਧਾ ਕਿਲੋ ਲਿਆ ਤੇ ਇਹਨੂੰ ਆਪਾਂ ਗ੍ਰੇਟ ਕਰ ਲਿਆ ਤੇ ਬਿਲਕੁਲ ਲਾਸਟ ਤੇ ਮਿੱਠੇ ਵਿੱਚ ਪਾਇਓ ਕੌਲੀ ਭਰ ਕੇ ਸ਼ੱਕਰ ਦੀ।
ਕਾਜੂ ਤੇ ਬਦਾਮ ਪਾਏ। ਜਦੋਂ ਇਹ
ਖੰਡ ਬਿਲਕੁਲ ਨਾ ਪਾਇਓ, ਕਿਉਂਕਿ ਸ਼ੱਕਰ ਦਾ ਟੇਸਟ ਇਹਦੇ ਵਿੱਚ ਬੜਾ ਹੀ ਵਧੀਆ ਆਉਂਦਾ। ਉਸ ਤੋਂ ਬਾਅਦ ਜਦੋਂ ਹੀ ਇਹ ਬਿਲਕੁਲ ਹੋ ਗਿਆ ਜੀ ਤਿਆਰ, ਨੂੰ ਕਰਨਾ ਹੋਵੇ ਤੁਸੀਂ ਬੰਦ ਤੇ ਲਾਸਟ ਤੇ ਪਾਇਓ ਇਹ ਨਾਰੀਅਲ ਤੇ ਇਲਾਇਚੀ ਵਾਲਾ ਇਹਨੂੰ ਮਿਕਸ ਕਰਨ ਤੋਂ ਬਾਅਦ ਗੈਸ ਜ਼ਿਆਦਾ ਨਾ ਚਲਾਇਓ, 1-1.5 ਮਿੰਟ ਬਾਅਦ ਹੀ ਬੰਦ ਕਰ ਦਿਓ।
ਇਹ ਆਪਣਾ ਗਾਜਰ ਦਾ ਹਲਵਾ ਹੋ ਗਿਆ ਤਿਆਰ।
ਸ਼ੇਅਰ ਕਰ ਦਿਓ ਤੇ ਬਣਾ ਕੇ ਜ਼ਰੂਰ ਖਾਇਓ।